ਜੀ ਬਰਾੜ ਸਾਹਿਬ।
ਸਾਹਿਬ, ਤੇ ਤੇ ਦੂਜੀ ਹੁਣ ਅਸੀਂ ਮੁੱਦੇ ਦੀ ਗੱਲ ਕਰਦੇ ਹਾਂ, ਜਿਹੜਾ ਲੈਂਡਲੋਰਡ ਤੇ ਟੈਨੈਂਟ ਬੋਰਡ ਦੇ ਵਿੱਚ ਚੇਂਜਸ ਲਿਆਂਦੀਆਂ ਗਈਆਂ ਨੇ। ਇਸ ਨੂੰ ਸਾਹਿਬ, ਇਹ ਵੀ ਬਹੁਤ ਸਵਾਲ ਇੱਥੇ ਉੱਠ ਰਹੇ ਸੀਗੇ ਕਿ ਸਮਾਂ ਬਹੁਤ ਲੱਗ ਰਿਹਾ, ਇਹ ਮਸਲੇ ਇਸ ਤਰੀਕੇ ਦੇ ਬਹੁਤ ਖੜੇ ਹੋ ਰਹੇ ਸੀਗੇ ਕਿ ਜੋ ਵੀ ਕਿਰਾਏਦਾਰ ਰੱਖੇ ਹੋਏ ਨੇ, ਕਿਰਾਏਦਾਰ ਕਿਰਾਇਆ ਨਹੀਂ ਦੇ ਰਹੇ, ਮਕਾਨ ਵੀ ਨਹੀਂ ਛੱਡ ਰਹੇ ਸੀਗੇ। ਬਹੁਤ ਸਾਰੀਆਂ ਸਟੋਰੀਜ਼ ਤੁਸੀਂ ਦੇਖੀਆਂ ਵੀ ਨਿਊਜ਼ ਦੇ ਵਿੱਚ ਕਵਰ ਹੁੰਦੀਆਂ ਸੀਗੀਆਂ ਕਿ ਲੈਂਡਲੋਰਡਸ ਵੀ ਕਾਫੀ ਖੱਜਲ ਖਰਾਬ ਹੋ ਰਹੇ ਸੀ ਤੇ ਉਹਨਾਂ ਦਾ ਆਰਥਿਕ ਪੱਖੋਂ ਵੀ ਬਹੁਤ ਨੁਕਸਾਨ ਹੋ ਰਿਹਾ ਸੀਗਾ, ਸਮਾਂ ਵੀ ਇਹਦੇ ਵਿੱਚ ਕਾਫੀ ਲੱਗ ਰਿਹਾ ਸੀਗਾ। ਤੇ ਸਾਡੇ ਸੁਣਨ ਵਾਲੇ ਸਾਡੇ ਸਰੋਤਿਆਂ ਨੂੰ ਇਹ ਦੱਸੋ ਕਿ ਫੋਰਡ ਸਰਕਾਰ ਨੇ ਕੀ ਚੇਂਜਸ ਜਿਹੜੀਆਂ ਨੇ ਇਸ ਕਾਨੂੰਨ ਰਾਹੀਂ ਲਿਆਂਦੀਆਂ ਨੇ?
ਅਹ ਬਿਲਕੁਲ ਕੁਲਤਰਨ ਭਾਜੀ, ਇਹ ਵੀ ਇੱਕ ਬਹੁਤ ਵੱਡਾ ਮੁੱਦਾ ਸੀ ਜੀ। ਲੈਂਡਲੋਰਡ ਟੈਨੈਂਟ ਬੋਰਡ ਦਾ ਹਮੇਸ਼ਾ ਹੀ ਕੰਸਿਸਟੈਂਟਲੀ ਲੋਕਾਂ ਦੀਆਂ ਸਾਨੂੰ ਕਾਲਸ ਆਉਂਦੀਆਂ ਸੀ, ਅਹ ਜਿਹੜੇ ਲੈਂਡਲੋਰਡ ਜਿਹੜੇ ਵਿਚਾਰੇ ਜਿਨ੍ਹਾਂ ਦਾ ਪ੍ਰਾਪਰਟੀ ਸੀ, ਉਹਨਾਂ ਨੇ ਬੜੀ ਮਿਹਨਤ ਕਰਕੇ ਆਪਣੀ ਹਾਰਡ ਅਰਨਡ ਕਮਾਈ ਦੇ ਨਾਲ ਪ੍ਰਾਪਰਟੀਆਂ ਜਿਹੜੀਆਂ ਲਈਆਂ ਤੇ ਲੋਕ ਜਿਹੜਾ ਰੈਂਟ ਨਹੀਂ ਪੇ ਕਰਦੇ, ਸਿਸਟਮ ਨੂੰ ਅਬਿਊਜ਼ ਕਰਦੇ ਸੀ। ਸੋ ਆਪਾਂ ਹਮੇਸ਼ਾ ਹੀ ਗੱਲ ਕਰ ਰਹੇ ਸੀ, ਮੈਂ ਕਾਫੀ ਲੰਮੇ ਸਮੇਂ ਤੋਂ ਮਿਨਿਸਟਰੀ ਨਾਲ ਗੱਲ ਕਰਕੇ ਹਮੇਸ਼ਾ ਉੱਥੇ ਕਾਕਸ ਦੇ ਵਿੱਚ ਵੀ ਅਹ ਜਿੰਨੀ ਵਾਰ ਮੌਕਾ ਮਿਲਿਆ ਉੱਥੇ ਇਸ਼ੂ ਮੈਂ ਰੇਜ਼ ਕੀਤਾ। ਅਤੇ ਇਹ ਵੀ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਕੱਲ ਜਿਹੜਾ ਇਹ ਬਿੱਲ ਜਿਹੜਾ ਉਹਦੇ ਵਿੱਚ ਇੱਕ ਐਲੀਮੈਂਟ ਇਹ ਵੀ ਹੈਗਾ ਲੈਂਡਲੋਰਡ ਟੈਨੈਂਟ ਬੋਰਡ ਨੂੰ ਸਟਰੈਂਥਨ ਕਰਨ ਦਾ, ਅ, ਉਹਨੂੰ ਫੇਅਰ ਸਿਸਟਮ ਬਣਾਉਣ ਦਾ, not only for tenants but landlord ਦੇ ਲਈ ਵੀ ਫੇਅਰ ਸਿਸਟਮ ਹੋਵੇ। ਸੋ ਇਹਦੇ ਵਿੱਚ ਜਿਹੜੀਆਂ ਚੇਂਜਸ ਕੀਤੀਆਂ ਗਈਆਂ ਕੁਲਤਾ- ਕੁਲਤਰਨ ਭਾਜੀ, ਪਹਿਲਾਂ ਤੇ ਗੱਲ ਕੀਤੀ ਗਈ ਹੈ ਜੀ, ਪਹਿਲਾਂ ਹੁੰਦਾ ਸੀ ਕਿ ਅ, ਜਦੋਂ ਵੀ ਕੋਈ ਸੁਣਵਾਈ ਹੁੰਦੀ ਸੀ, ਹੀਅਰਿੰਗ ਹੁੰਦੀ ਸੀ, ਉਹਦੇ ਵਿੱਚ ਆ ਕੇ ਟੈਨੈਂਟ ਆਪਣੇ ਹੋਰ ਐਕਸਕਿਊਜ਼ ਦੇ ਕੇ ਅ, ਕਿ ਮੇਰਾ ਜੀ ਲੈਂਡਲੋਰਡ ਮੈਨੂੰ ਇਹ ਫਲਾਨਾ ਚੀਜ਼ ਕਹੀ ਸੀ, ਇਹਨੇ ਫਿਕਸ ਨਹੀਂ ਕੀਤੀ, ਆਹ ਕਿਹਾ ਸੀ ਫਿਕਸ ਨਹੀਂ ਕੀਤਾ, ਅ, ਤੇ ਅ, ਉਹ ਆ ਕੇ ਫਿਰ ਜਿਹੜੀ ਹੀਅਰਿੰਗ ਆ, ਲੈ- ਜਿਹੜਾ ਜੱਜ ਸੀ ਉੱਥੇ ਕਹਿ ਦਿੰਦਾ ਸੀ ਕਿ ਓਕੇ ਜੀ, ਤੁਹਾਨੂੰ ਦੋ ਮਹੀਨੇ ਦਾ ਟਾਈਮ ਦਿੰਦੇ, ਤੁਸੀਂ ਆਪਣਾ ਰੈਂਟ ਪੇ ਕਰੋ ਤੇ ਜਿਹੜਾ ਲੈਂਡਲੋਰਡ ਆ ਤੁਹਾਡੀਆਂ ਚੀਜ਼ਾਂ ਫਿਕਸ ਕਰ ਦੂਗਾ ਜੀ। ਸੋ ਉਹ ਹੋਰ ਟਾਈਮ ਬਾਏ ਕਰ ਲੈਂਦੇ ਸੀ। ਇਹਦੇ ਵਿੱਚ ਹੁਣ ਆਪਾਂ ਇੱਕ ਸਿੱਧਾ ਹੀ ਇੱਕ ਪ੍ਰੋਵੀਜ਼ਨ ਪਾ ਦਿੱਤੀ ਆ, ਅ, ਜਿਹੜੀ ਕਲੀਅਰ ਡਾਇਰੈਕਸ਼ਨ ਦਿੱਤੀ ਗਈ ਆ ਬੋਰਡ ਨੂੰ, ਜੱਜਿਸ ਨੂੰ, ਅ, ਕਿ ਜੇ ਕੋਈ ਨਾਨ ਪੇਮੈਂਟ ਜਿਹੜਾ ਰੈਂਟ ਜਿਹੜਾ ਹੈਗਾ ਉਹਦਾ ਇਸ਼ੂ ਹੈਗਾ, ਲੇਟ ਪੇਮੈਂਟ ਆ, ਕੋਈ ਪੇਮੈਂਟ ਨਹੀਂ ਕਰ ਰਿਹਾ, ਉਹਨੂੰ ਆਧਾਰ ਬਣਾ ਕੇ ਜਿਹੜੀ ਰਾਈਟ ਅਵੇ ਜਿਹੜੀ ਐਵਿਕਸ਼ਨ ਉਹਦੀ ਕੀਤੀ ਜਾ ਸਕਦੀ ਆ ਜੀ। ਸੋ ਕੋਈ ਵੀ ਹੁਣ ਜੇ ਟੈਨੈਂਟ ਲੈਟਸ ਸੇ ਰੈਂਟ ਨਹੀਂ ਆਪਣਾ ਦੇ ਰਿਹਾ, ਉਹਦੀ ਹੀਅਰਿੰਗ ਆਉਂਦੀ ਆ ਤੇ ਜੱਜ ਉਹਨੂੰ ਆਧਾਰ ਬਣਾ ਕੇ ਕਿ ਇਹਨੇ ਰੈਂਟ ਆਪਣਾ ਜਿਹੜਾ ਪੇ ਨਹੀਂ ਕੀਤਾ, ਇਹਨੂੰ ਐਵਿਕਸ਼ਨ ਕੀਤੀ ਜਾਵੇ। ਉੱਥੇ ਐਕਸਕਿਊਜ਼ ਜਿਹੜੇ ਹੋਰ ਨਹੀਂ ਚੱਲਣਗੇ ਜੀ। ਜੇ ਕੋਈ ਐਕਸਕਿਊਜ਼ ਉਹਨਾਂ ਨੇ ਲੈ ਕੇ ਆਉਣੇ ਆ ਕਿ ਲੈਟਸ ਸੇ ਜੀ ਮੇਰਾ ਟੈਨੈਂਟ ਨਾਲ ਲੈਂਡਲੋਰਡ ਨਾਲ ਕੋਈ ਡਿਸਪਿਊਟ ਸੀ, ਮੈਨੂੰ ਇਹ ਕਿਹਾ ਨੇ ਫਿਕਸ ਨਹੀਂ ਕੀਤਾ, ਉਹਦੇ ਲਈ ਤੁਹਾਨੂੰ ਹੀਅਰਿੰਗ ਉੱਪਰ ਨਹੀਂ ਮੌਕਾ ਮਿਲੂਗਾ। ਤੁਹਾਨੂੰ ਸੱਤ ਦਿਨ ਪਹਿਲਾਂ ਇੱਕ ਰਿਟਨ ਨੋਟਿਸ ਜਿਹੜਾ ਭੇਜਣਾ ਪਊਗਾ ਬੋਰਡ ਨੂੰ ਕਿ ਮੇਰੇ ਇਹ ਇਸ਼ੂਜ਼ ਜਿਹੜੇ ਲੈਂਡਲੋਰਡ ਨਾਲ ਹੈਗੇ ਆ, ਤੇ ਨਾਲ ਦੀ ਨਾਲ ਉਹਦੇ ਵਿੱਚ ਇਹ ਵੀ ਸ਼ਰਤ ਰੱਖੀ ਗਈ ਹੈ ਕਿ ਉਹ ਇਸ਼ੂ ਰੇਸ ਕਰਨ ਤੋਂ ਪਹਿਲਾਂ ਤੁਹਾਨੂੰ ਆਪਣਾ ਪੰਜਾਹ ਪਰਸੈਂਟ ਰੈਂਟ ਜਿਹੜਾ ਪਹਿਲਾਂ ਪੇ ਕਰਨਾ ਪਊਗਾ, ਫਿਰ ਤੁਸੀਂ ਜਿਹੜੇ ਇਸ਼ੂ ਆਪਣੇ ਉਹ ਰੇਸ ਕਰ ਸਕਦੇ ਆ ਜੀ। ਸੋ ਇਹ ਜਿਹੜੇ ਮੇਨ ਇੰਪੋਰਟੈਂਟ ਫੈਕਟਰ ਇਹਦੇ ਵਿੱਚ ਜਿਹੜੇ ਹੈਗੇ ਆ ਜੀ। ਨਾਲ ਦੀ ਨਾਲ ਜਿਹੜਾ ਅਹ ਕੁਲਤਰਨ ਭਾਜੀ, ਪਹਿਲਾਂ ਹੁੰਦਾ ਸੀ ਕਿ ਜੇ ਨਾਨ ਪੇਮੈਂਟ ਆਪਣਾ ਕੋਈ ਰੈਂਟ ਨਹੀਂ ਦੇ ਰਿਹਾ, ਲੇਟ ਰੈਂਟ ਦੇ ਰਿਹਾ, ਉਹਦੇ ਵਿੱਚ ਨੋਟਿਸ ਹੁੰਦਾ ਸੀ ਚੌਦਾਂ ਦਿਨ ਦਾ। ਇਹਦੇ ਵਿੱਚ ਨੋਟਿਸ ਨੂੰ ਘਟਾ ਕੇ ਸੱਤ ਦਿਨ ਬਾਅਦ ਤੁਸੀਂ ਨੋਟਿਸ ਦੇ ਸਕਦੇ ਹੋ ਉਹਨਾਂ ਨੂੰ, ਅਹ ਜੇ ਕੋਈ ਜਿਹੜਾ ਰੈਂਟ ਤੁਹਾਨੂੰ ਨਹੀਂ ਮਿਲ ਰਿਹਾ ਜੀ। ਉਹਦੇ ਨਾਲ ਦੀ ਨਾਲ ਜਿਹੜਾ ਇੱਕ ਸੌ ਵੀਹ ਦਿਨ ਦਾ ਸਮਾਂ ਦਿੱਤਾ ਗਿਆ ਕਿ ਜੇ ਭੈਣ ਭਰਾ ਕੋਈ ਕਹਿੰਦਾ ਕਿ ਮੈਂ ਲੈਂਡਲੋਰਡ ਕਹਿ ਰਿਹਾ ਕਿ ਮੈਂ ਆਪਣੇ ਪਰਸਨਲ ਯੂਜ਼ ਦੇ ਲਈ ਪ੍ਰਾਪਰਟੀ ਰੱਖਣੀ ਆ, ਮੈਂ ਆਪ ਮੂਵ ਹੋਣਾ ਵਾ, ਤੇ ਉਹ ਪਹਿਲਾਂ ਹੁੰਦਾ ਸੀ ਕਿ ਤੁਹਾਨੂੰ ਨੋਟਿਸ ਵੀ ਦੇਣਾ ਪੈਂਦਾ ਸੀ, ਨਾਲ ਦੀ ਨਾਲ ਟੈਨੈਂਟ ਨੂੰ ਜਿਹੜਾ ਕੰਪਨਸੇਟ ਕਰਨਾ ਪੈਂਦਾ ਸੀ। ਉਹ ਕੰਪਨਸੇਸ਼ਨ ਕਿਸੇ ਤਰੀਕੇ 'ਚ ਵੀ ਹੋ ਸਕਦੀ ਹੈ ਜੀ, ਇੱਕ ਮਹੀਨੇ ਦਾ ਰੈਂਟ ਦੇ ਦਿੱਤਾ ਜਾਂ ਜਿੱਦਾਂ ਵੀ ਆ। ਲੇਕਿਨ ਇਹਦੇ ਵਿੱਚ ਹੁਣ ਕਲੀਅਰ ਡਾਇਰੈਕਸ਼ਨ ਇਹ ਵੀ ਆ ਕਿ ਇੱਕ ਸੌ ਵੀਹ ਦਿਨ ਦਾ ਨੋਟਿਸ ਦੇ ਕੇ ਲੈਂਡਲੋਰਡ ਟੈਨੈਂਟ ਨੂੰ ਆਪਣੀ ਪ੍ਰਾਪਰਟੀ ਓਨ ਯੂਜ਼ ਦੇ ਲਈ ਜਿਹੜਾ ਜੀ ਉਹ ਉਹਦੇ ਵਿੱਚ ਮੂਵ ਹੋ ਸਕਦਾ ਤੇ ਉਹਨੂੰ ਕੋਈ ਵੀ ਕੰਪਨਸੇਟ ਕਰਨ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ ਟੈਨੈਂਟ ਨੂੰ।
ਮਤਲਬ ਜਿਹੜਾ ਇੱਕ ਸੌ ਵੀਹ ਦਿਨ ਦਿੱਤਾ ਹੈ ਸੰਧੂ ਸਾਹਿਬ, ਇੱਕ ਸੌ ਵੀਹ ਦਿਨ ਦੇ ਵਿੱਚ ਮੰਨ ਲਓ ਉਹਨੂੰ ਕਹਿ ਵੀ ਇਹ ਤੋਂ ਬਾਅਦ ਉਹ ਉੱਥੇ ਜਿਹੜਾ ਮੇਨ ਓਨਰ ਆ ਉਹ ਚਲੇ ਜਾਊਗਾ।
ਸੋ ਇਹ ਹਾਂਜੀ
ਇੱਕ ਸੌ ਵੀਹ ਦਿਨ ਦਾ ਮੰਨ ਲਓ ਜਿਹੜਾ ਪੈਂਡਿੰਗ ਜੇ ਉਹਨੇ ਰੈਂਟ ਹੀ ਨਾ ਦਿੱਤਾ, ਉਹ ਉਹਨੂੰ ਛੱਡਣ ਵੇਲੇ ਕੋਰਟ ਇਹ ਵੀ ਕਹਿ ਦੂਗਾ ਵੀ ਇਹਨੂੰ ਪੇ ਕਰਕੇ ਜਾਣਾ ਪਊਗਾ।
ਕੁਲਤਨ ਆਪਣੇ ਭਵਿੰਦਰ ਭਾਜੀ, ਉਹ ਤੇ ਪਹਿਲਾਂ ਹੀ ਆਪਾਂ ਜਿੱਦਾਂ ਗੱਲ ਕਰ ਲਈ ਹੈ ਕਿ ਜਦੋਂ ਉਹ ਪਹਿਲਾਂ ਜੇ ਕੋਈ ਰੈਂਟ ਨਹੀਂ ਦੇ ਰਿਹਾ, ਆਪਾਂ ਨੂੰ ਇੱਕ ਸੌ ਵੀਹ ਦਿਨ ਵੇਟ ਕਰਨ ਦੀ ਲੋੜ ਹੀ ਨਹੀਂ ਹੈਗੀ ਜੀ।
ਜੀ।
ਆਪਾਂ ਰਾਈਟ ਅਵੇ ਜਿਹੜਾ ਉਹਨੂੰ ਨੋਟਿਸ ਦੇ ਕੇ ਆਪਾਂ ਉਹਦੀ ਲੈਂਡਲੋਰਡ ਟੈਨੈਂਟ ਬੋਰਡ ਦੇ ਵਿੱਚ ਫਾਈਲ ਲਾ ਸਕਦੇ ਹਾਂ ਤੇ ਉੱਥੇ ਆਧਾਰ ਬਣਾ ਕੇ ਜਿੱਦਾਂ ਆਪਾਂ ਗੱਲ ਕੀਤੀ ਕਿ ਨਾਨ ਪੇਮੈਂਟ ਦਾ ਰੈਂਟ ਹੈ, ਉਹ ਰਾਈਟ ਅਵੇ ਇਵਿਕਸ਼ਨ ਜਿਹੜੀ ਜੱਜ ਜਿਹੜੀ ਉਹਦੀ ਕਰ ਸਕਦਾ।
ਕੋਈ ਇਹਦੇ ਵਿੱਚ ਇਹ ਵੀ ਚੀਜ਼ ਤਜਵੀਜ਼ ਰੱਖੀ ਗਈ ਆ ਵੀ ਉਹਨੂੰ ਹੋਰ ਨਾ ਲੰਮਕੇ ਤੇ ਅਦਾਲਤ ਫਾਸਟ ਟਰੈਕ ਦੇ ਵਿੱਚ ਜਿਹੜੇ ਕੇਸੇ ਜਾਣਗੇ ਉਹਨੂੰ ਫਾਸਟ ਟਰੈਕ 'ਚ ਪਾਏ ਜਾਣ ਜਿੰਨੇ ਵੀ ਹੋਣਗੇ।
ਬਿਲਕੁਲ ਜੀ ਬਿਲਕੁਲ, ਜਿੱਦਾਂ ਮੈਂ ਗੱਲ ਕਰ ਰਿਹਾ ਸੀ ਕਿ ਪਹਿਲਾਂ ਇੱਦਾਂ ਹੁੰਦਾ ਸੀ ਭੁਪਿੰਦਰ ਭਾਜੀ ਕਿ ਉਹ ਟੈਨੈਂਟਸ ਉੱਥੇ ਆਪਣੇ ਐਕਸਕਿਊਜ਼ ਬਣਾ ਲੈਂਦੇ ਸੀ ਕਿ ਸਾਡਾ ਲੈਂਡਲੋਰਡ ਨਾਲ ਡਿਸਪਿਊਟ ਚੱਲਦਾ, ਸਾਨੂੰ ਹੋਰ ਟਾਈਮ ਚਾਹੀਦਾ, ਮੈਂ ਸਿੱਕ ਆ। ਉਹ ਡਿਸਪਿਊਟ ਜਿੱਦਾਂ ਮੈਂ ਗੱਲ ਕੀਤੀ ਕਿ ਉਹ ਇਹਦੇ ਵਿੱਚ ਤੁਹਾਨੂੰ ਪਹਿਲਾਂ ਪੰਜਾਹ ਪਰਸੈਂਟ ਰੈਂਟ ਦੇਣਾ ਪਊਗਾ ਤੇ ਸੱਤ ਦਿਨ ਦਾ ਨੋਟਿਸ ਦੇਣਾ ਪਊਗਾ ਬੋਰਡ ਨੂੰ। ਲੇਕਿਨ ਉਹ ਵੀ ਜੱਜ ਦੀ ਉੱਥੇ ਹੋਊਗੀ ਆਪਣਾ ਕਿ ਉਹ ਜੱਜ ਆਪਣਾ ਜਿਹੜਾ ਉਹਨੂੰ ਦੇਖ ਕੇ ਕਿ ਨਾਨ ਪੇਮੈਂਟ ਦਾ ਰੈਂਟ ਇਸ਼ੂ ਹੈਗਾ ਵਾ ਤੇ ਉਹ ਕਰਕੇ ਜਿਹੜਾ ਉਹਨਾਂ ਦੀ ਇਵਿਕਸ਼ਨ ਜਿਹੜੀ ਕੀਤੀ ਜਾ ਸਕਦੀ ਹੈ ਜੀ।
ਜੀ ਪ੍ਰਧਾਨ ਸਾਹਿਬ।
ਸੰਧੂ ਸਾਹਿਬ, ਅੰਤ ਦੇ ਵਿੱਚ ਮੇਰਾ ਸਵਾਲ ਇਹ ਆ ਕਿ ਕੱਲ੍ਹ ਜਿਵੇਂ ਪ੍ਰੋਵਿੰਸ਼ੀਅਲ ਪਾਰਲੀਮੈਂਟ ਦੇ ਵਿੱਚ ਕਾਫੀ ਅਹਿਮ ਜਿਹੜੇ ਲੈਜਿਸਲੇਸ਼ਨ ਆਏ ਨੇ, ਸੋ ਇੱਦਾਂ ਹੀ ਸਾਡੇ ਜਿਹੜਾ ਹਾਊਸ ਆਫ ਕਾਮਨ ਦੇ ਵਿੱਚ ਵੀ ਬੜਾ ਅਹਿਮ ਜਿਹੜਾ ਲੈਜਿਸਲੇਸ਼ਨ ਆਇਆ, ਉਹ ਆ ਬੇਲ ਰਿਫਾਰਮਸ ਨੂੰ ਲੈ ਕੇ ਕਿ ਹੁਣ ਬੇਲ ਰਿਫਾਰਮਸ ਸਖਤ ਹੋ ਰਹੇ ਨੇ, ਚੇਂਜਸ ਆ ਰਹੀਆਂ ਨੇ, ਬੇਲ ਲੈਣੀ ਇੰਨੀ ਸੁਖਾਲੀ ਨਹੀਂ ਹੋਗੀ। ਇਹ ਫੈਡਰਲ ਸਰਕਾਰ ਵੱਲੋਂ ਲਿਆਂਦਾ ਗਿਆ। ਇਹਦੇ ਵਿੱਚ ਹੁਣ ਸੰਧੂ ਸਾਹਿਬ ਇੱਕ ਵੱਡਾ ਸਵਾਲ ਇਹ ਆਉਂਦਾ ਕਿ ਅਗਰ ਇਹ ਜਿਹੜੇ ਅਪਰਾਧੀ ਨੇ ਜਾਂ ਜਿਹੜਾ ਦੇ ਉੱਪਰ ਚਾਰਜਸ ਲੱਗਦੇ ਨੇ, ਉਹਨਾਂ ਨੂੰ ਅਗਰ ਬੇਲ ਨਹੀਂ ਮਿਲਦੀ, ਸਖਤੀਆਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਣ ਵਾਸਤੇ ਸਾਡੇ ਕੋਲ ਉਨੀਆਂ ਜੇਲ੍ਹਾਂ ਵੀ ਹੋਣੀਆਂ ਚਾਹੀਦੀਆਂ, ਜੇਲ੍ਹਾਂ ਦੇ ਵਿੱਚ ਉਨੀ ਸਮਰੱਥਾ ਵੀ ਹੋਣੀ ਚਾਹੀਦੀ ਆ, ਸਾਡਾ ਜੁਡੀਸ਼ੀਅਲ ਸਿਸਟਮ ਜਿਹੜਾ ਪ੍ਰੋਵਿੰਸ ਦੇ ਅੰਡਰ ਆਉਂਦਾ ਉਹ ਵੀ ਉਨਾ ਕਾਰਗਰ ਹੋਣਾ ਚਾਹੀਦਾ। ਸੋ ਜੋ ਹੁਣ ਕਾਨੂੰਨ ਫੈਡਰਲ ਸਰਕਾਰ ਲੈ ਕੇ ਆਈ ਆ, ਕਿ ਇਹਦੇ ਹਿਸਾਬ ਦੇ ਨਾਲ ਕੋਈ ਪ੍ਰੋਵਿੰਸ ਦੀ ਤਿਆਰੀ ਚੱਲ ਰਹੀ ਹੈ ਵੀ ਅਸੀਂ ਆਪਣੀ ਜੇਲ੍ਹਾਂ ਦੀ ਸਮਰੱਥਾ ਵਧਾਉਣੀ ਹੈ, ਕਿ ਅਗਰ ਜੱਜ ਸਾਹਿਬ ਜਿਹੜੇ ਆ ਰਿਫਿਊਜ਼ ਕਰਦੇ ਆ ਬੇਲ ਦੇਣ ਨੂੰ, ਤਾਂ ਸਾਡੇ ਕੋਲ ਉਹਨਾਂ ਕੈਦੀਆਂ ਨੂੰ ਜਾਂ ਉਹਨਾਂ ਜਿਹੜੇ ਸਸਪੈਕਟ ਨੂੰ ਰੱਖਣ ਵਾਸਤੇ ਜੇਲ੍ਹਾਂ ਦੇ ਵਿੱਚ ਥਾਂ ਵੀ ਹੋਵੇ। ਇਸ ਬਾਬਤ ਜਿਹੜੀ ਆ ਤੁਹਾਡੀ ਜਿਹੜੀ ਪ੍ਰੋਵਿੰਸ਼ੀਅਲ ਲੈਵਲ ਤੇ ਕੀ ਤਿਆਰੀ ਹੈ?
ਅਹ ਬਿਲਕੁਲ ਕੁਲਤਰਨ ਭਾਜੀ, ਬਹੁਤ ਵਧੀਆ ਤੁਹਾਡਾ ਕੁਐਸਚਨ ਆ ਜੀ। ਪਹਿਲਾਂ ਤੇ welcome ਕਰਦੇ ਹਾਂ ਕਿ ਫੈਡਰਲ ਗਵਰਨਮੈਂਟ ਤੇ ਕਾਫੀ ਦੇਰ ਦਾ ਸਾਡੇ ਪ੍ਰੀਮੀਅਰ ਸਾਹਿਬ ਪ੍ਰੈਸ਼ਰ ਪਾ ਰਹੇ ਸੀ, ਇੱਥੋਂ ਆਪਣੇ ਲੋਕਲ ਮੇਅਰ ਸਾਹਿਬ ਪੈਟਰਿਕ ਬਰਾਊਨ ਸਾਹਿਬ, ਜਿੰਨੇ ਪੁਲਿਸ ਦੇ ਚੀਫ ਆ, ਸਾਰੇ ਲਗਾਤਾਰ ਆਪਣੀਆਂ ਲੈਟਰਸ ਲਿਖ ਕੇ ਕਿ ਜਿਹੜੇ ਬੇਲ ਰਿਫਾਰਮ ਬਹੁਤ ਇੱਕ ਸਮੇਂ ਦੀ ਲੋੜ ਆ, ਕ੍ਰਾਈਮ ਜਿਹੜਾ ਬਹੁਤ ਵੱਧ ਚੁੱਕਿਆ। ਸੋ ਇਹਨੂੰ welcome ਕਰਦੇ ਹਾਂ ਚੀਜ਼ ਨੂੰ ਜਿਹੜੇ ਉਹਨਾਂ ਨੇ ਬਿੱਲ ਲੈ ਕੇ ਆ ਰਹੇ ਆ ਜੀ। ਦੇਖਦੇ ਹਾਂ ਵੀ ਇਹ ਬਿੱਲ ਇਹਦੇ ਵਿੱਚ ਕੀ ਕੀ ਹੁੰਦਾ। ਅਹ ਮੈਨੂੰ ਲੱਗਦਾ ਕਿ ਆਪਾਂ ਨੂੰ ਕਾਫੀ ਕੰਮ ਕਰਨ ਦੀ ਲੋੜ ਹੈਗੀ ਆ, ਲੇਕਿਨ ਸਾਡੇ ਪ੍ਰੀਮੀਅਰ ਸਾਹਿਬ ਨੇ ਮੈਨੂੰ welcome ਕੀਤਾ ਕਿ ਐਟਲੀਸਟ ਇਹ ਵੈਲਕਮਿੰਗ ਸਟੈਪ ਹੈਗਾ ਕਿ ਜਿਹੜਾ ਬਿੱਲ ਲੈ ਕੇ ਆ ਰਹੇ ਆ ਤੇ ਬੇਲ ਸਿਸਟਮ ਨੂੰ ਸਟਰੈਂਥਨ ਕਰ ਰਹੇ ਆ, ਕ੍ਰਿਮੀਨਲ ਕੋਡ ਦੇ ਵਿੱਚ ਅਮੈਂਡਮੈਂਟ ਕਰ ਰਹੇ ਆ। ਸੋ ਹੋਪਫੁਲੀ ਜੀ ਜਿਹੜਾ ਆਪਾਂ ਦੇਖ ਰਹੇ ਕ੍ਰਾਈਮ ਇੰਨਾ ਵੱਧ ਚੁੱਕਿਆ, ਕ੍ਰਾਈਮ ਨੂੰ ਨੱਥ ਪਾਉਣ ਦੇ ਵਿੱਚ ਬਿਲਕੁਲ ਇਹ ਸਹਾਈ ਹੋਊਗਾ। ਨਾਲ ਦੀ ਨਾਲ ਤੁਸੀਂ ਜੇਲ੍ਹਾਂ ਦੀ ਗੱਲ ਕੀਤੀ ਹੈ ਕੁਲਤਰਨ ਭਾਜੀ, ਜੇਲ੍ਹਾਂ ਆਪਾਂ ਆਲਰੇਡੀ ਆਪਣੀ ਜਿਹੜੀ ਕਪੈਸਿਟੀ ਹੈਗੀ ਉਹਨੂੰ ਵਧਾ ਰਹੇ ਹਾਂ ਜੀ। ਥੰਡਰ ਬੇ ਦੇ ਵਿੱਚ ਇੱਕ ਬਹੁਤ ਵੱਡੀ ਨਵੀਂ ਜੇਲ੍ਹ ਬਣ ਰਹੀ ਆ, ਹੋਰ ਆਪਾਂ ਜੇਲ੍ਹ ਜਿਹੜੀਆਂ ਓਪਨ ਕਰ ਰਹੇ ਹਾਂ। ਲੇਕਿਨ ਨਾਲ ਦੀ ਨਾਲ ਉਹਦੇ ਵਿੱਚ ਇਸ਼ੂ ਇਹ ਵੀ ਹੈਗਾ ਆਪਣੇ ਕੁਲਤਰਨ ਭਾਜੀ ਕਿ ਫੈਡਰਲ ਜਿਹੜੇ ਜਿਹੜੇ ਹੁੰਦੇ ਆ, ਜਿਹੜੀਆਂ ਜੇਲ੍ਹਸ ਹੁੰਦੀਆਂ, ਉਹ ਵੀ ਬੜੀਆਂ ਓਵਰ ਕਪੈਸਿਟੀ ਹੈਗੀ ਉਹਦੇ ਵਿੱਚ, ਓਵਰ ਕਰਾਊਡਡ ਆ, ਤੇ ਉਹਨਾਂ ਦੇ ਜਿਹੜੇ ਕਾਫੀ ਜਿਹੜੇ ਇਨਮੇਟਸ ਹੁੰਦੇ ਆ ਜੀ, ਉਹ ਜਿਹੜੇ ਪ੍ਰੋਵਿੰਸ਼ੀਅਲ ਜੇਲ੍ਹਸ ਦੇ ਵਿੱਚ ਹੈਗੇ ਆ। ਸੋ ਉਹ ਵੀ ਇੱਕ ਕਹਿ ਲਓ ਕਿ ਕਪੈਸਿਟੀ ਉਹਨਾਂ ਕਰਕੇ ਵਧੀ, ਉਹਨਾਂ ਕਰਕੇ ਵੀ ਜੇਲ੍ਹ ਜਿਹੜੀਆਂ ਓਵਰ ਕਰਾਊਡਡ ਹੁੰਦੀਆਂ ਵਾ। ਲੇਕਿਨ ਆਪਾਂ ਮਿਲ ਕੇ ਜਿੱਥੇ ਵੀ ਸਾਡੀ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਲੋੜ ਹੋਊਗੀ, ਸਾਡੇ ਡੱਗ ਫੋਰਡ ਸਾਹਿਬ ਪ੍ਰੀਮੀਅਰ ਸਾਹਿਬ ਹਮੇਸ਼ਾ ਕਹਿੰਦੇ ਆ ਕਿ ਜੇਲ੍ਹ ਕਪੈਸਿਟੀ ਇੱਕ ਵੱਡਾ ਇਸ਼ੂ ਨਹੀਂ ਹੈਗਾ, ਉਹਨੂੰ ਆਪਾਂ ਹਮੇਸ਼ਾ ਵਧਾ ਸਕਦੇ ਹਾਂ, ਆਲਰੇਡੀ ਵਧਾ ਵੀ ਰਹੇ ਹਾਂ, ਕਾਫੀ ਜੇਲ੍ਹਸ ਨਵੀਆਂ ਜਿਹੜੀਆਂ ਐਡ ਕਰ ਰਹੇ ਹਾਂ।
ਜੀ ਜੀ
ਲੇਕਿਨ ਮੈਨੂੰ ਲੱਗਦਾ ਕਿ ਜੇ ਬੇਲ ਰਿਫਾਰਮ ਕਰਦੇ ਆ, ਜੇ ਇਹਨੂੰ ਸਟਰੈਂਥਨ ਕਰਦੇ ਆ, ਜੇ ਲਾਅ ਸਟ੍ਰਿਕਟ ਕਰਦੇ ਆ, ਤੇ ਮੈਨੂੰ ਲੱਗਦਾ ਆਪਾਂ ਨੂੰ ਜੇਲ੍ਹ ਦੀ ਲੋੜ ਹੀ ਨਹੀਂ ਪੈਣੀ। ਜਦੋਂ ਜੀ ਕ੍ਰਾਈਮ ਕ੍ਰਿਮੀਨਲ ਨੂੰ ਡਰ ਹੋਊਗਾ, ਉਹਨੂੰ ਕਨਸੀਕੁਐਂਸਿਸ ਪਤਾ ਹੋਣਗੇ ਕਿ ਕਨਸੀਕੁਐਂਸਿਸ ਇਹਦੇ ਹੋਣਗੇ। ਸੋ ਇਹ ਚੀਜ਼ ਵਧੀਆ ਹੋਊਗੀ, ਲੇਕਿਨ ਆਪਾਂ ਨਾਲ ਮਿਲ ਕੇ ਕੰਮ ਕਰਾਂਗੇ ਜਿੱਥੇ ਵੀ ਲੋੜ ਹੋਊਗੀ ਸਾਡੀ।
ਜੀ ਅਮਰਜੋਤ ਜੀ, ਕਿਉਂਕਿ ਆਪਣੇ ਕੋਲ ਅੱਜ ਮੇਨ ਇਹਨਾਂ ਮੁੱਦਿਆਂ ਦੇ ਉੱਤੇ ਜਿਹੜੇ ਨਵੇਂ ਤੁਸੀਂ ਸਾਰੀਆਂ ਚੀਜ਼ਾਂ ਅਮੈਂਡਮੈਂਟਸ ਹੋ ਰਹੀਆਂ ਨੇ, ਤੇ ਉਹਦੇ ਵਿੱਚ ਇੱਕ ਇਹ ਚੀਜ਼ ਆ ਵੀ ਆਉਣ ਵਾਲੇ ਵੀਕ ਦੇ ਵਿੱਚ ਇੱਕ ਤਾਂ ਜਿਹੜੀ ਓਨਟਾਰੀਓ ਗਵਰਨਮੈਂਟ ਦੀ ਹੁਣ ਕਿਰਕੀ ਜਿਹੜੀ ਹੈ ਜੀ ਉਹ ਸ਼ੁਰੂ ਹੋ ਜਾਣੀ ਹੈ। ਉਹਦੇ ਵਿੱਚ ਉਹ ਚੀਜ਼ਾਂ ਨੇ ਵੀ ਜਿਹੜਾ ਤੁਹਾਡੀ ਸਰਕਾਰ ਨੇ millions of dollar advertisement America ਦੇ ਵਿੱਚ ਉਹਨਾਂ ਦੀ ਸਰਕਾਰ ਦੇ ਬਾਬਤ ਕਰ ਰਹੇ ਨੇ, ਤੇ ਉਲਟਾ ਰਿਐਕਸ਼ਨ ਅੱਜੇ ਡੋਨਲਡ ਟਰੰਪ ਉਹਨਾਂ ਦਾ ਹੋ ਗਿਆ। ਜਿਹੜੀ ਟੈਰਿਫ ਟਾਕ ਜਿਹੜੀ ਡੀਲ ਦੇ ਲਈ ਚੱਲ ਰਹੀ ਸੀ, ਉਹ ਕਹਿੰਦੇ ਮੈਂ ਇੱਥੇ ਹੀ ਰੋਕ ਦਿੰਦਾ। ਦੂਸਰਾ ਸਾਡਾ ਸਵਾਲ ਹੋਊਗਾ ਇੰਸ਼ੋਰੈਂਸ ਨੂੰ ਲੈ ਕੇ, ਇਹਦੇ ਉੱਤੇ ਗੱਲਬਾਤ ਕਰਨੀ ਬਣਦੀ ਹੈ, ਇਹ ਇਸ ਮੁੱਦੇ ਤੇ ਵੀ ਗੱਲਬਾਤ ਕਰਾਂਗੇ। ਮੈਂ ਕਿਉਂਕਿ ਅੱਜ ਦੀ ਇਸ ਗੱਲਬਾਤ ਦੇ ਵਿੱਚ ਜਿਹੜੀ ਮੇਨ ਚੀਜ਼ ਸੀਗੀ ਉਹੀ ਅਸੀਂ ਕੰਸਰਨ ਕਰਨੀ ਸੀ, ਮੈਂ ਤੇ ਪਧਾਨ ਸਾਹਿਬ ਨੇ ਹਸਪੀਟਲ ਨੂੰ ਲੈ ਕੇ, ਉਹ ਚੀਜ਼ਾਂ ਨੂੰ ਲੈ ਕੇ, ਉਹ ਬਾਅਦ ਦੀਆਂ ਗੱਲਾਂ ਹੋਣਗੀਆਂ, ਪਰ ਆ ਤੁਸੀਂ ਸਾਡੇ ਨਾਲ ਵਾਅਦਾ ਕਰਕੇ ਜਾਓ, ਮੇਰੇ ਕੋਲ ਲਾਈਨਸ ਸਾਰੀਆਂ ਨੇ, ਮੈਨੂੰ ਪਤਾ ਮੇਰੇ ਕੋਲ ਫਰਾਈਡੇ ਦਾ ਦਿਨ ਹੈ, ਸਾਡੇ ਸਪਾਂਸਰ ਵੀ ਹੁੰਦੇ ਆ, ਤੇ ਆਉਣ ਵਾਲੇ ਕਮਿੰਗ ਵੀਕ ਦੇ ਵਿੱਚ ਤੁਸੀਂ ਇੱਕ ਦੋ ਦਿਨ ਸਾਡੇ ਨਾਲ ਹੀ ਲਾਉਂਗੇ।
ਐਨੀ ਟਾਈਮ ਭਾਜੀ, ਐਨੀ ਟਾਈਮ ਭੁਪਿੰਦਰ ਭਾਜੀ, ਜੇ ਤੁਹਾਨੂੰ ਅੱਜ ਲੋੜ ਅੱਜ ਵੀ ਮੈਂ ਹਾਜ਼ਰ ਹਾਂ ਜੀ। ਜੇ ਤੁਸੀਂ ਅਗਲੇ ਵੀਕ ਹੁਕਮ ਕਰੋਗੇ, ਆਪਾਂ ਅਗਲੇ ਵੀਕ ਵੀ ਆ ਜਾਂਗੇ। ਐਨੀ ਟਾਈਮ,
ਅੱਜ ਅੱਜ ਸਾਡੇ ਕੋਲ ਥੋੜ੍ਹਾ ਜਿਹਾ ਸਕੇਜੂਲ ਮੇਰੇ ਕੋਲ ਬਿਜ਼ੀ ਹੈਗਾ, ਤੇ ਫਿਰ ਅਗਲੇ ਵੀਕ ਜ਼ਰੂਰ ਪ੍ਰੋਗਰਾਮ ਰੱਖਿਓ ਫਿਰ।
ਨੋ ਪ੍ਰੋਬਲਮ ਜੀ, ਜਦੋਂ ਤੁਸੀਂ।
ਸੋ ਸਾਡੇ ਨਾਲ ਜੁੜਨ ਦੇ ਲਈ ਅਮਰਜੋਤ ਜੀ ਬਹੁਤ ਬਹੁਤ।